ਜਿਹੜੇ ਵੀ ਮੇਰੇ ਫੋਲੋਅਰਸ ਆ, ਯਾਰ ਦੋਸਤ, ਭੈਣ ਭਰਾ ਆ, ਜਿਹੜੇ Canada ਦੇ ਵਿੱਚ ਆਲਰੇਡੀ ਆ ਗਏ ਨੇ, ਜਿਹੜੇ ਓਂਟਾਰੀਓ 'ਚ ਰਹਿੰਦੇ ਨੇ, ਤੁਸੀਂ ਮੈਨੂੰ ਮੈਸੇਜ ਕਰ ਰਹੇ ਹੋ, ਕਮੈਂਟ ਕਰ ਰਹੇ ਹੋ, ਵੀਰੇ ਕੰਮ ਨਹੀਂ ਮਿਲ ਰਿਹਾ, ਕੰਮ ਨਹੀਂ ਮਿਲ ਰਿਹਾ, ਕੰਮ ਨਹੀਂ ਮਿਲ ਰਿਹਾ। ਸਾਰਿਆਂ ਨੂੰ ਪਤਾ ਆ ਕਿ ਕੰਮ ਨਹੀਂ ਮਿਲ ਰਿਹਾ। ਜਦੋਂ ਆਪਾਂ ਇੰਡੀਆ ਤੋਂ ਆਏ ਸੀਗੇ, ਸਾਨੂੰ ਪਤਾ ਸੀਗਾ ਕਿ ਹਾਲਾਤ ਥੋੜ੍ਹੇ ਇਸ ਟਾਈਮ ਇੱਦਾਂ ਦੇ ਚੱਲਦੇ ਆ, ਬਟ ਫਿਕਰ ਨਹੀਂ ਕਰਨੀ। ਫਸਟ ਆਫ ਆਲ, ਜੇ ਤੁਸੀਂ ਬਰੈਂਪਟਨ 'ਚ ਰਹਿ ਰਹੇ ਹੋ, ਬਰੈਂਪਟਨ ਤੋਂ ਮੂਵ ਹੋ ਜਾਓ, ਠੀਕ ਹੈ। ਜੇ ਮਿਸੀਸਾਗਾ ਰਹਿ ਰਹੇ ਆ, ਉੱਥੇ ਵੀ ਹਾਲਾਤ ਥੋੜ੍ਹੇ ਇੱਦਾਂ ਦੇ ਹੀ ਆ, ਕਿਚਨਰ ਵੀ ਇੱਦਾਂ ਦੇ ਹੀ ਹੈ। ਓਂਟਾਰੀਓ ਕੋਈ ਛੋਟਾ ਥੋੜ੍ਹੀ ਨਾ ਹੈ ਯਾਰ, ਮੈਪ ਤੇ ਸਰਚ ਕਰੋ, ਓਂਟਾਰੀਓ ਕਿੱਡਾ ਵੱਡਾ ਬ్రో। ਓਂਟਾਰੀਓ ਦੇ ਵਿੱਚ ਇੰਨੇ ਛੋਟੇ ਛੋਟੇ ਸ਼ਹਿਰ ਹੈਗੇ ਆ, ਤੁਸੀਂ ਉੱਥੇ ਚੱਲ ਜਾਓ। ਸਭ ਤੋਂ ਪਹਿਲੇ ਨੰਬਰ ਤੇ ਸਰਨੀ ਆ, ਵਿੰਡਸਰ, ਲੰਡਨ, ਓਟਾਵਾ, ਉੱਥੇ ਚੱਲ ਜਾਓ। ਉੱਥੇ ਪਤਾ ਕਿੰਨਾ ਕੰਮ ਆ ਯਾਰ। ਤੁਸੀਂ ਇੱਕੋ ਥਾਂ 'ਚ ਹੀ ਵੜੀ ਜਾਂਦੇ, ਉੱਥੇ ਮੇਰੀ ਭੂਆ ਦਾ ਮੁੰਡਾ, ਉੱਥੇ ਮੇਰੇ ਮਾਮੇ ਦਾ ਮੁੰਡਾ, ਉੱਥੇ ਮੇਰਾ ਇਹ ਉਹ, ਇੱਦਾਂ ਨਹੀਂ ਹੁੰਦਾ ਬਾਈ। ਨਾਲੇ ਸਬਰ ਰੱਖੀਦਾ ਹੁੰਦਾ। ਜੇ ਹੁਣੇ ਤੁਸੀਂ ਆਏ ਆ ਨਾ, 1.5-2 ਮਹੀਨੇ ਤਾਂ ਲੱਗਦੇ ਹੀ ਲੱਗਦੇ ਆ ਯਾਰ। ਆਈ ਨੋ that ਕਿ ਤੁਸੀਂ ਯਾਰ ਘਰ ਦਾ ਕਿਰਾਇਆ ਦੇਣਾ, ਰੋਟੀ ਪਾਣੀ ਦਾ, ਟਰਾਂਸਪੋਰਟ ਸਿਸਟਮ ਦਾ, ਮੋਬਾਈਲ ਦਾ ਬਿੱਲ, ਬਟ ਸਬਰ ਰੱਖੋ। ਸਭ ਤੋਂ ਪਹਿਲੀ ਚੀਜ਼ ਪਰਮਾਤਮਾ ਦਾ ਨਾਂ ਲਿਆ ਕਰੋ ਸਵੇਰੇ ਉੱਠ ਕੇ, ਠੀਕ ਆ? ਰੱਬ ਦਾ ਨਾਂ ਲੈਣਾ ਲੈਣਾ 5-10 ਮਿੰਟ। ਜੇ ਆਪਾਂ ਇੱਥੇ ਤੱਕ ਆਏ ਆ ਤਾਂ ਉਹਨੇ ਅੱਗੇ ਵੀ ਤਾਂ ਕੁਝ ਸੋਚਿਆ ਹੋਊਗਾ ਨਾ ਯਾਰ। ਇਸ ਕਰਕੇ ਡੀਮੋਟੀਵੇਟ 1% ਨਹੀਂ, ਜਿਹੜਾ ਜਿਹੜਾ ਜੋ ਕਹਿੰਦਾ ਉਹਨੂੰ ਕਹਿਣ ਦਿਓ, ਹੂ ਕੇਅਰ। ਤੁਸੀਂ ਆਪਣੇ ਪੈਰਾਂ ਤੇ ਆਏ ਆ, ਆਪਣਾ ਪੈਸਾ ਲਗਾ ਕੇ ਆਏ ਆ, ਕਿਸੇ ਦੇ ਸਿਰ ਤੇ ਨਹੀਂ ਆਏ ਤੁਸੀਂ ਆਪ।